ਦੇਖੋ ਜੀ, ਇਹਦੇ ਵਿੱਚ ਇਹ ਮੈਂ ਕਹਿ ਸਕਦਾ, ਦੇਖੋ ਹਰ ਇੱਕ ਇਨਸਾਨ ਦੀ ਕੋਈ ਨਿੱਜੀ ਰਾਏ ਹੋ ਸਕਦੀ ਹੈ, ਰਾਈਟ?
ਜੀ ਜੀ।
ਇਹ ਤੇ ਜਿਹੜਾ ਪਾਰਟੀ ਕੱਢ ਰਿਹਾ ਜਾਂ ਸਾਰੇ, ਮੇਰਾ ਖਿਆਲ ਆ ਇਹਦੇ ਵਿੱਚ ਤੇ ਹਰ ਇੱਕ ਬੰਦੇ ਨੂੰ, ਮੈਂ ਵੀ ਆ, ਜੇ ਪਾਰਟੀ ਕੋਈ ਫੈਸਲਾ ਕਰਦੀ ਆ, ਮੈਨੂੰ ਵੀ ਉਸ ਤਰੀਕੇ ਨਾਲ ਮਦਦ ਕਰਨੀ ਚਾਹੀਦੀ ਆ ਪਾਰਟੀ ਦੀ ਕਿ ਪਾਰਟੀ ਜਿਹੜੀ ਆ ਉਹ ਜਿੱਤ ਵੱਲ ਜਾਵੇ। ਸੋ ਇਸ ਕਰਕੇ ਹਰ ਇੱਕ ਇਨਸਾਨ ਦੀ ਕੋਈ ਨਿੱਜੀ ਰਾਏ ਹੋ ਸਕਦੀ ਆ, ਪਰ ਹਾਲੇ ਤੱਕ ਜਿੱਥੋਂ ਤੱਕ ਟਿਕਟ ਦਾ ਮਸਲਾ ਹੈ ਜਾਂ ਇਹੋ ਜਿਹੀ ਕੋਈ ਗੱਲ ਹਾਲੇ ਤੱਕ ਚੱਲੀ ਨਹੀਂ।
ਜੀ। ਹੂੰ ਹੂੰ ਕੀ ਤੁਹਾਡੀ ਪਾਰਟੀ ਦੇ ਨਾਲ ਗੱਲਬਾਤ ਹੋਈ ਹੈ ਜਿਸ ਤਰ੍ਹਾਂ ਦੇ ਨਾਲ ਟਿਕਟ ਨੂੰ ਲੈ ਕੇ ਇਹ ਜਿਹੜੀਆਂ ਬਾਗੀ ਸੁਰਾਂ ਉੱਠ ਰਹੀਆਂ ਨੇ, ਕਿਸੇ ਪਾਰਟੀ ਦੇ ਅਧਿਕਾਰੀਆਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ ਇਸ ਮਸਲੇ ਨੂੰ ਲੈ ਕੇ?
ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਵੈਸੇ ਤੇ ਆ ਤੁਸੀਂ ਮੇਰੀ ਨੌਲੇਜ 'ਚ ਲਿਆਂਦੇ ਆ ਵੀ ਆ ਕੋਈ ਗੱਲ ਚੱਲੀ ਆ, ਮੇਰੀ ਨੌਲੇਜ 'ਚ ਇਹ ਵੀ ਹੈ ਨਹੀਂ ਗਾ।
ਹੂੰ ਹੂੰ
ਮੈਂ ਤੇ ਐਜ਼ ਅ ਪਾਰਟੀ ਵਰਕਰ ਮੈਂ ਤੇ ਪਿੰਡਾਂ ਦੇ ਵਿੱਚ ਕੰਮ ਕਰਨ ਡਿਆ।
ਹੂੰ ਹੂੰ ਤੁਹਾਨੂੰ ਤੁਸੀਂ
ਹਾਂਜੀ, ਕਿਉਂਕਿ ਜ਼ਿਮਨੀ ਚੋਣ ਤੇ ਜਿਹੜੀ ਆ ਉਹ ਤੇ ਹੋਣੀ ਆਉਣੀ ਆਉਣੀ ਆ, 3 ਮਹੀਨਿਆਂ ਨੂੰ ਆ ਜੇ, 4 ਮਹੀਨਿਆਂ ਨੂੰ।
ਜੀ ਜੀ ਜੀ।
ਸੋ ਇਸ ਕਰਕੇ ਪਾਰਟੀ ਦੀ ਮਜ਼ਬੂਤੀ ਲਈ, ਪਾਰਟੀ ਦੀ ਇਕਜੁੱਟਤਾ ਲਈ ਆਪਾਂ ਕੰਮ ਕਰਨਾ ਔਰ ਉਹ ਜਿਹੜਾ ਮੈਂ ਕੰਮ।